Hello everyone, good morning ਜੀ। Welcome back to my channel Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਲਓ ਜੀ, ਇੱਥੇ ਮਾਰਨਿੰਗ ਦਾ ਹੀ ਟਾਈਮ ਆ, ਸਵੇਰ ਦਾ। ਸਭ ਤੋਂ ਪਹਿਲਾ ਕੰਮ ਸੀਗਾ ਜਿਹੜਾ ਅੱਜ ਕੱਪੜੇ ਪਾਉਣੇ ਸੀਗੇ ਮਸ਼ੀਨ ਦੇ ਵਿੱਚ, ਕਿਉਂਕਿ 3 ਦਿਨਾਂ ਦੇ ਲਗਭਗ ਕੱਪੜੇ ਸੀਗੇ ਮੇਰੇ ਕੋਲ। ਮੈਂ ਕਿਹਾ ਵੀ ਪਹਿਲਾਂ ਕੱਪੜੇ ਮਸ਼ੀਨ ਦੇ ਵਿੱਚ ਪਾ ਦੇਵਾਂ, ਬਾਕੀ ਕੰਮ ਕਰੂੰਗੀ ਬਾਅਦ ਦੇ ਵਿੱਚ। ਤੇ ਇੱਕ ਆਪਾਂ ਦੇਵਾਂਗੇ ਕਮੈਂਟ ਦਾ ਰਿਪਲਾਈ, ਸ਼ਾਇਦ ਐਂਡ ਦੇ ਵਿੱਚ ਹੀ ਦੇਵਾਂ ਮੈਂ, ਕਿਉਂਕਿ ਜਿੱਥੇ ਮੈਨੂੰ ਸਪੇਸ ਮਿਲੂਗੀ ਉੱਥੇ ਹੀ ਆਪਾਂ ਵੀਡੀਓ ਦਾ ਉਹਦਾ ਰਿਪਲਾਈ ਦੇਵਾਂਗੇ, ਕਮੈਂਟ ਦਾ, ਸੌਰੀ, ਹੈ ਨਾ। ਉਹ ਕਲੋਥ ਵਾਸ਼ਿੰਗ ਨੂੰ ਲੈ ਕੇ ਹੀ ਹੈ ਜੀ। ਕਮੈਂਟ ਕਾਫੀ ਦਿਨਾਂ ਤੋਂ ਆ ਰਿਹਾ ਤੇ ਆਪਾਂ ਰਿਪਲਾਈ ਜ਼ਰੂਰ ਦੇਣਾ ਚਾਹੂੰਗੀ ਅੱਜ ਮੈਂ। ਚਲੋ ਜੀ, ਇੱਥੇ ਕੱਪੜੇ ਜਿਹੜੇ ਸੀਗੇ ਮਸ਼ੀਨ ਦੇ ਵਿੱਚ ਪਾ ਦਿੱਤੇ ਨੇਗੇ ਤੇ ਉਸ ਤੋਂ ਬਾਅਦ ਬਸ ਧੋ ਕੇ ਇਹਨਾਂ ਨੂੰ ਫਿਰ ਖੰਗਾਲ ਖੰਗਾਲ ਨਾਲ ਦੀ ਨਾਲ ਸੁੱਕਣੇ ਪਾ ਦੂੰਗੀ। ਡਰਾਇਰ ਕਰਨ ਦੀ ਤਾਂ, ਮਤਲਬ ਕਿ ਡਰਾਈ ਕਰਨ ਦੀ ਤਾਂ ਲੋੜ ਹੁਣ ਨਹੀਂ ਹੁੰਦੀ।
ਇੱਕ ਦੀਦੀ ਨੇ ਜੀ ਹੈਪੀ ਮਾਨ ਦੀ ਆਈਡੀ ਤੋਂ, ਤੇ ਉਹਨਾਂ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਸੌਰੀ ਫੀਲ ਹਾਂ ਜੀ, ਬਹੁਤ ਜ਼ਿਆਦਾ ਸੌਰੀ ਹੈ ਦੀਦੀ ਜੀ। ਕੱਲ੍ਹ ਮੇਰਾ ਨਾ ਕਿਸੇ ਫੋਨ ਕਾਰਨ, ਮਤਲਬ ਕਿ ਫੋਨ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਸੀ, ਵੀਡੀਓ ਐਡਿਟ ਤਾਂ ਹੋ ਗਿਆ ਸੀ, ਅੱਗੇ ਐਕਸਪੋਰਟਿੰਗ ਤੋਂ ਅੱਗੇ ਜਿਹੜੇ ਐਪ ਦੇ ਵਿੱਚ ਕਰਦੇ ਕੋਈ ਪ੍ਰੋਬਲਮ ਆ ਗਈ, ਉਹਦੇ ਲਈ ਮੈਂ ਬਹੁਤ ਬਹੁਤ ਸੌਰੀ ਹਾਂ ਜੀ। ਤੁਹਾਡੇ ਦੋਨੇ ਬੇਟਿਆਂ ਨੂੰ ਅੱਜ ਮੈਂ ਬਹੁਤ ਬਹੁਤ ਬਲੈਸਿੰਗ ਦਿੰਦੀ ਹਾਂ। ਵਾਹਿਗੁਰੂ ਜੀ ਦੋਨੋਂ ਬੱਚਿਆਂ ਨੂੰ ਬਹੁਤ ਤੰਦਰੁਸਤ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ, ਜੋ ਬੱਚੇ ਬਣਨਾ ਚਾਹੁੰਦੇ ਨੇ ਬੱਚੇ ਬਣ ਜਾਣ। ਇੱਕ ਬੇਟੇ ਦਾ ਨਾਮ ਹੈਗਾ ਜੀ ਪਰਵਿੰਦਰ ਮਾਨ, ਦੂਸਰੇ ਬੇਟੇ ਦਾ ਨਾਮ ਹੈਗਾ ਨਰਿੰਦਰ ਮਾਨ। ਗੋਡ ਬਲੈਸ you ਬੇਟਾ, ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ਣ। ਤੇ ਤੁਹਾਡੇ ਤੋਂ ਮੈਂ ਮਾਫੀ ਮੰਗਦੀ ਹਾਂ ਕਿਉਂਕਿ ਮੰਮਾ ਨੇ ਤੁਹਾਡੀ ਨੇ ਕਿਹਾ ਸੀ, ਪਰ ਮੈਂ ਨਾ ਫੋਨ ਦੇ ਵਿੱਚ ਪ੍ਰੋਬਲਮ ਆਉਣ ਕਰਕੇ ਕੱਲ੍ਹ ਨਹੀਂ ਬੋਲ ਸਕੀ, ਹੈ ਨਾ, ਸੌਰੀ ਉਹਦੇ ਲਈ। ਗੋਡ ਬਲੈਸ you ਬੇਟਾ।
ਲਓ ਜੀ, ਇੱਥੇ ਕੱਪੜੇ ਮੈਂ ਧੋ ਲਏ ਸੀਗੇ, ਮਤਲਬ ਕਿ ਜਦੋਂ ਦੋ ਦੋ ਗੇੜੇ ਲਵਾ ਕੇ ਕੱਪੜੇ ਮੈਂ ਧੋ ਕੇ ਇੱਦਾਂ ਹੀ ਸੁੱਕਣੇ ਪਾ ਰਹੀ ਸੀਗੀ। ਜਿਹੜੀ ਕੱਪੜੇ ਸੁਕਾਉਣ ਵਾਲੀ ਮਸ਼ੀਨ ਉਹ ਮੇਰੀ ਚੱਲਦੀ ਵੀ ਨਹੀਂ, ਖਰਾਬ ਹੋ ਗਈ। ਉਹਦੀ ਨਾ ਉਹਦਾ ਜਿਹੜਾ ਉੱਪਰਲਾ ਜਿਹੜਾ ਢੱਕਣ ਹੁੰਦਾ ਟਾਪਾ, ਜਾਣੀ ਕਿ ਉਹ ਟੁੱਟ ਗਿਆ ਸੀਗਾ। ਬਾਕੀ ਚਲੋ ਹੁਣ ਸੁਕਾ ਕੇ ਪਾਉਣ ਦੀ, ਡਰਾਇਰ ਕਰਕੇ ਪਾਉਣ ਦੀ ਤਾਂ ਲੋੜ ਵੀ ਨਹੀਂ ਹੈਗੀ, ਇੱਦਾਂ ਹੀ ਬਥੇਰੇ ਸੁੱਕ ਜਾਂਦੇ ਆ ਕੱਪੜੇ ਤਾਂ। ਉਸ ਤੋਂ ਬਾਅਦ ਪਹਿਲਾਂ ਜਾਣੀ ਕਿ ਕੱਪੜੇ ਧੋਣ ਤੋਂ ਪਹਿਲਾਂ ਜਿਵੇਂ ਮੈਂ ਕੱਪੜੇ ਵਾਲੀ ਮਸ਼ੀਨ ਲਗਾਈ ਅਤੇ ਉਸ ਤੋਂ ਬਾਅਦ ਆਪਣੇ ਬਰਤਨ ਵਗੈਰਾ ਸੀ ਜਿਹੜੇ ਉਹ ਵੀ ਸਾਫ਼ ਕੀਤੇ ਅਤੇ ਵਿਹੜਾ ਸੀਗਾ ਜਿਹੜਾ ਇਹ ਵੀ ਸਾਫ਼ ਕਰਤਾ ਸੀ। ਤੁਹਾਨੂੰ ਦਿਖ ਵੀ ਰਿਹਾ ਹੋਣਾ ਚੰਗੀ ਤਰ੍ਹਾਂ ਨੇ ਸਾਰਾ ਵਿਹੜਾ ਸਾਫ਼ ਕੀਤਾ ਸੀਗਾ। ਇੱਥੇ ਕਾਫੀ ਹੱਦ ਤੱਕ ਮੇਰੇ ਕੰਮ ਖਤਮ ਹੋ ਗਏ ਸੀ। ਉਸ ਤੋਂ ਬਾਅਦ ਜਿਹੜਾ ਇਹ ਵੀਡੀਓ, ਇਹ ਦੇਖੋ ਰਾਤ ਦਾ, ਜਾਣੀ ਕਿ 7:30 8 ਵਜੇ ਤੱਕ ਦਾ ਗਾ ਇਹ। ਇੱਥੇ ਸ਼ਾਇਦ 8 ਵੱਜ ਗਏ ਸੀਗੇ ਦੁਬਾਰਾ ਜਦੋਂ ਮੇਰਾ ਵੀਡੀਓ ਸਟਾਰਟ ਹੋਇਆਗਾ, 8 ਵੱਜ ਗਏ ਸੀਗੇ। ਇੱਥੇ ਚੱਲੀ ਸੀ ਕਿਚਨ 'ਤੇ ਕੁਛ ਕੰਮ ਕਰਨ, ਬਸ ਕੁਛ ਜ਼ਿਆਦਾ ਨਹੀਂ ਸੀਗੇ। ਸਬਜ਼ੀ ਬਣੀ ਹੋਈ ਸੀ ਜੀ, ਆਟਾ ਮੇਰੇ ਕੋਲ ਗੁੰਨਿਆ ਹੋਇਆ ਸੀਗਾ, ਦੁਪਹਿਰ ਟਾਈਮ ਦਾ ਗੁੰਨਿਆ ਹੋਇਆ ਸੀਗਾ ਆਟਾ, ਪਤਾ ਨਹੀਂ ਸਵੇਰੇ ਗੁੰਨ ਲਿਆ ਸੀ, ਮੇਰੇ ਯਾਦ ਵੀ ਨਹੀਂ ਹੈਗਾ। ਅਤੇ ਨਹੀਂ, ਥੋੜ੍ਹਾ ਜਿਹਾ ਗੁੰਨਿਆ ਵੀ ਸੀਗਾ ਜੀ, ਥੋੜ੍ਹਾ ਜਿਹਾ ਗੁੰਨਿਆ ਸੀ, ਥੋੜ੍ਹਾ ਜਿਹਾ ਪਿਆ ਸੀ, ਥੋੜ੍ਹਾ ਜਿਹਾ ਗੁੰਨ ਲਿਆ ਸੀਗਾ।
ਕਿਉਂਕਿ ਇੱਕ ਦਿਨ ਪਹਿਲਾਂ ਵੀਡੀਓ ਬਣਦਾ, ਫਿਰ ਦੂਸਰੇ ਦਿਨ ਐਡੀਟਿੰਗ ਵਗੈਰਾ ਹੁੰਦੀ ਆ ਤੇ ਨਹੀਂ ਵੀ ਯਾਦ ਰਹਿੰਦਾ। ਉਸ ਤੋਂ ਬਾਅਦ ਕਿਚਨ 'ਚ ਆ ਕੇ ਇੱਥੇ ਲੱਗੀ ਸੀਗੀ ਮੈਂ ਦੁੱਧ ਗਰਮ ਕਰਨ। ਸਵੇਰ ਟਾਈਮ ਮੈਂ ਹੁਣ ਦੁੱਧ ਗਰਮ ਸ਼ਾਮ ਦੇ ਟਾਈਮ ਹੀ ਹੁੰਦਾ ਜ਼ਿਆਦਾਤਰ। ਹੁਣ ਮੇਰਾ ਜਿਹੜਾ ਦੁੱਧ ਆ ਉਹਨੂੰ ਸ਼ਾਮ ਨੂੰ ਹੀ ਗਰਮ ਕਰਦੀ ਹਾਂ। ਅਤੇ ਨਾਲ ਦੀ ਨਾਲ ਇੱਥੇ ਮੈਂ ਦਹੀਂ ਵਗੈਰਾ ਵੀ ਲਾ ਰਹੀ ਸੀ, ਕਿਉਂਕਿ ਦਹੀਂ ਦਾ ਵੀ ਕੰਮ ਇਹ ਆ ਵੀ ਪਹਿਲਾਂ ਹੀ ਖਤਮ ਕਰ ਲਵਾਂ, ਫਿਰ ਇਹ ਹੋ ਜਾਂਦਾ ਵੀ ਦੁੱਧ ਦਹੀਂ ਵਾਲਾ ਦੁੱਧ ਸੀਗਾ ਜਿਹੜਾ ਉਹ ਗਰਮ ਹੀ ਪਿਆ ਸੀਗਾ, ਜਾਣੀ ਕਿ ਪਹਿਲਾਂ ਗਰਮ ਕੀਤਾ ਹੋਇਆ ਜਿਹੜਾ ਬਚ ਜਾਂਦਾ ਦਿਨ ਦੇ ਵਿੱਚ ਜਿੰਨਾ। ਜਿਵੇਂ ਹੁਣ ਅੱਜ ਸ਼ਾਮ ਨੂੰ ਮੈਂ ਦੁੱਧ ਵਰਤ ਲਿਆ, ਉਹ ਸੋਰੀ ਗਰਮ ਕਰ ਲਿਆ, ਸਵੇਰ ਦਾ ਦਿਨ ਦੇ ਵਿੱਚ ਜਿੰਨਾ ਦੁੱਧ ਵਰਤ ਲੈਂਦੇ ਹਾਂ ਹੈ ਨਾ, ਉਸ ਤੋਂ ਬਾਅਦ ਜਿਹੜਾ ਦੁੱਧ ਬਚ ਜਾਂਦਾ ਗਾ ਤਾਂ ਆਪਾਂ ਉਸ ਦੀ ਦਹੀਂ ਵੀ ਜਮਾ ਦਿੰਦੇ ਹਾਂ। ਕਈ ਵਾਰ ਨਹੀਂ ਬਚਦਾ, ਜਿਵੇਂ ਹੁਣ ਕੋਲਡ ਕੌਫੀ ਵਗੈਰਾ ਬਣਾ ਲਈ ਜਾਂ ਹੈ ਨਾ ਬੱਚਿਆਂ ਨੂੰ ਹੁੰਦਾ ਹੀ ਹੈਗਾ, ਉਹ ਫਿਰ ਦੁੱਧ ਕਈ ਵਾਰ ਲੱਗ ਜਾਂਦਾ, ਫਿਰ ਗਰਮ ਕਰਕੇ ਦੁਬਾਰਾ ਠੰਡਾ ਕਰਕੇ ਜਮਾਉਣਾ ਪੈਂਦਾ। ਪਰ ਅੱਜ ਇਹ ਸੀਗਾ ਵੀ ਦੁੱਧ ਬਚਿਆ ਹੋਇਆ ਸੀ, ਬੱਚੇ ਦੋਨੋਂ ਹੀ ਨਹੀਂ ਸੀ ਜੀ ਅੱਜ। ਛੋਟਾ ਬੇਟਾ ਗਿਆ ਸੀਗਾ ਘੁੰਮਣ ਗਿਆ ਹੋਇਆ ਜੀ, ਗਰਮੀ ਹੋ ਗਈ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ, ਬੱਚਿਆਂ ਨੂੰ ਹੋ ਜਾਂਦਾ। ਵੈਸੇ ਗਿਆ ਤਾਂ ਉਹ ਕਿਸੇ ਹੋਰ ਕੰਮ ਸੀਗਾ, ਪਰ ਚਲੋ ਉੱਧਰੋਂ ਅੱਗੇ ਘੁੰਮਣ ਚਲਿਆ ਗਿਆ। ਮੈਂ ਕਿਹਾ ਚੱਲ ਕੋਈ ਨਾ। ਫਿਰ ਉਸ ਤੋਂ ਬਾਅਦ ਫਿਰ ਸਨੀ ਵੀ ਨਹੀਂ ਸੀ ਜੀ, ਸਨੀ ਵੀ ਗਿਆ ਹੋਇਆ ਸੀਗਾ ਮੇਰੀ ਨਣਦ ਕੋਲ, ਜਿਵੇਂ ਕਿ ਸ਼ਨੀਵਾਰ ਨੂੰ ਚਲਿਆ ਗਿਆ ਸੀ, ਉਹਨੂੰ ਛੁੱਟੀਆਂ ਹੋ ਜਾਂਦੀ ਫਿਰ ਸ਼ਨੀ।
ਹੈਲੋ ਜੀ, sat sri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਚੜ੍ਹਦੀ ਕਲਾ ਵਿੱਚ ਰੱਖਣ ਜੀ। ਲੋ ਜੀ, ਸ਼ਾਮ ਵੈਸੇ ਤਾਂ ਸਵੇਰ ਤੋਂ ਹੀ ਬਲੌਗ ਇਹ ਸਟਾਰਟ ਹੋਇਆ ਹੋਇਆ, ਪਰ ਹੁਣ ਜਾ ਕੇ ਸ਼ਾਮ ਨੂੰ ਵੀਡੀਓ ਬਣਨੀ ਸ਼ੁਰੂ ਹੋਈ ਆ, ਕਿਉਂਕਿ ਉਸ ਤੋਂ ਪਹਿਲਾਂ ਮੈਂ ਇੱਕ ਕਿਚਨ ਮੇਕਓਵਰ ਵੀਡੀਓ, ਪਹਿਲਾਂ ਕੈਮਰਾ ਸੈੱਟ ਕਰ ਲਵਾਂ। ਮਤਲਬ ਕਿਚਨ ਦੀ ਆਪਾਂ ਅੱਜ ਹਨਾ ਰਸੋਈ ਕਹਿ ਲਓ, ਕਿਚਨ ਕਹਿ ਲਓ, ਜਾਂ ਮੂੰਹ ਚੜਿਆ ਹੋਇਆ ਕੀ ਕਰਾਂ ਮੈਂ ਹਨਾ। ਤੇ ਉਹਦਾ ਆਪਾਂ ਅੱਜ ਵੀਡੀਓ ਦਿੱਤਾ ਸੀਗਾ ਪਹਿਲਾਂ ਤੁਹਾਨੂੰ, ਫਿਰ ਉਹ ਵੀਡੀਓ ਮੈਂ ਅਲੱਗ ਹੀ ਪਾਤਾ। ਮੈਂ ਕਿਹਾ ਵੀ ਵਿੱਚ ਫਿਰ ਠੀਕ ਜਿਹਾ ਨਹੀਂ ਰਹਿੰਦਾ, ਅਲੱਗ ਹੀ ਉਹ ਕਰਦੀ ਸੀ। ਚਲੋ ਜੀ, ਨਵਾਂ ਬਲੌਗ ਅੱਜ ਦਾ ਆਪਾਂ ਸ਼ੁਰੂ ਕਰਦੇ ਹਾਂ। ਦੇਖੋ, ਮੈਂ ਇੱਥੇ ਆਪਣੇ ਆਪ ਕੋਸ਼ਿਸ਼ ਕੀਤੀ ਸੀ ਫਰੈਂਚ ਮਿੱਡੀ ਕਰਨ ਦੀ, ਪਰ ਪੂਰੀ ਨਹੀਂ ਵਧੀਆ ਬਣੀ, ਪਰ ਚਲੋ ਆਪਣੇ ਆਪ ਤੋਂ ਹਨਾ ਵੀ ਫਿਰ ਵੀ ਵਧੀਆ ਬਣ ਗਈ। ਇੱਥੇ ਨਾ ਮੈਂ ਕਿਸੇ ਦਿਨ ਸ਼ੇਅਰ ਕਰੂੰਗੀ, ਗੱਠਾਂ ਜਿਹੀਆਂ ਦੇ ਦੇ ਕੇ ਮਿੱਡੀ ਬਣਾਈ ਆ। ਮਤਲਬ ਇੱਥੋਂ ਦੋ ਚੱਕ ਕੇ ਉਹਨਾਂ ਨੂੰ ਗੱਠ ਦੇ ਲਈ, ਇੱਧਰੋਂ ਦੋ ਚੱਕ ਕੇ, ਇੱਕ ਚੱਕ ਕੇ ਇਹਦੇ ਨਾਲ ਗੱਠ ਦੇ ਲਈ, ਇੱਥੋਂ ਇੱਕ ਚੱਕ ਕੇ ਉਹਦੇ ਨਾਲ ਗੱਠ ਦੇ ਲਈ, ਇਸ ਤਰ੍ਹਾਂ ਕਰਕੇ ਆ ਦੇਖੋ ਮਿੱਡੀ ਮੈਂ ਬਣਾਈ ਆ, ਆਹ ਦੇਖੋ ਇੱਦਾਂ। ਚਲੋ ਠੀਕ ਆ ਜੀ, ਕਿਸੇ ਦੇ ਹਾੜੇ ਕੱਢਣ ਨਾਲੋਂ ਆਪਣਾ ਆਪ ਬਣਾਓ ਹਨਾ। ਵੈਸੇ ਮਾੜੀ ਵੀ ਨਹੀਂ ਬਣੀ, ਵਧੀਆ ਜੂੜਾ। ਚਲੋ ਜੀ, ਆਹ ਲਓ ਨਿੰਬੂ ਪਾਣੀ, ਪਰ ਮੇਰਾ ਇਹ ਜੂਠਾ ਜੀ, ਕਿਉਂਕਿ ਕਲੇਰ ਸਾਹਿਬ ਕਹਿੰਦੇ ਨਿੰਬੂ ਪਾਣੀ ਪੀਣਾ ਤੇ ਆਪਾਂ ਤਾਂ ਕਰਕੇ ਨਿੰਬੂ ਪਾਣੀ ਬਣਾ ਲਿਆ ਸੀਗਾ। ਉਹਦੇ ਵਿੱਚੋਂ ਕੁਛ ਬਚ ਗਿਆ ਸੀ, ਫਿਰ ਹੁਣ ਤੁਹਾਨੂੰ ਪਤਾ ਹੀ ਜੀ ਬਚਿਆ ਹੋਇਆ ਆਪਾਂ ਵੇਸਟ ਦਾ ਜਾਣ ਨਹੀਂ ਦਿੰਦੇ। ਮੈਂ ਕਿਹਾ ਵੀ ਚੱਲ ਮੈਂ ਪੀ ਲੈਂਦੀ ਹਾਂ। ਤੇ ਅੱਜ ਮੈਂ ਬਿੰਦੀ ਵੀ ਲਾਈ ਆ, ਦੇਖੋ ਮਹਿਰੂਨ ਕਲਰ ਦੀ ਬਿੰਦੀ, ਮਹਿਰੂਨ ਹੀ ਲਿਪਸਟਿਕ ਲਗਾਈ ਅੱਜ ਮੈਂ। ਤੇ ਮੈਂ ਕਿਹਾ ਚਲੋ ਥੋੜ੍ਹਾ ਥੋੜ੍ਹਾ ਚੇਂਜ ਹੋਈਏ, ਆਪਾਂ ਆਪਣਾ ਵੀ ਧਿਆਨ ਰੱਖੀਏ ਹੈ ਨਾ। ਬਾਕੀ ਸਬਜ਼ੀ ਬਣੀ ਹੋਈ ਹੈ ਜੀ, ਆਟਾ ਗੁੰਨਿਆ ਹੋਇਆ, ਰੋਟੀ ਰੋਟੀ ਬਣਾਉਣੀ ਆ। ਤੇ ਹੁਣ ਕਲੇਰ ਸਾਹਿਬ ਲਾ ਕੇ ਗਏ ਨੇ ਔਡਰ, ਉਹ ਕਹਿੰਦੇ ਚਟਣੀ ਖਾਣੀ ਆ ਪਿਆਜ਼ ਵਾਲੀ, ਕਿਉਂਕਿ ਅੱਜ ਕੱਲ੍ਹ ਤਾਂ ਦੇਖੋ ਪਿਆਜ਼ ਦੀ ਉਹ ਚਟਣੀ ਹੁੰਦੀ ਆ ਨਾ, ਉਹੀ ਵਧੀਆ ਲੱਗਦਾ। ਪੁਦੀਨਾ ਵੈਸੇ ਹੋ ਗਿਆ ਮਰੂਆ ਜਿਵੇਂ ਪੁਦੀਨਾ ਹੈ ਨਾ, ਪਰ ਆਪਣੇ ਘਰ ਨਹੀਂ ਹੈਗਾ ਜੀ ਲੱਗਿਆ ਹੋਇਆ।
ਹਾਂ, ਤੇ ਬਾਕੀ ਪਿਆਜ਼ ਦੀ ਚਟਣੀ ਹੁਣ ਕਲੇਰ ਸਾਹਿਬ ਲਈ ਕੁੱਟੂਗੀ। ਦੁੱਧ ਗਰਮ ਰੱਖਿਆ ਜੀ, ਦੋ ਚਾਰ ਜਿਹੜੇ ਬਰਤਨ ਨੇ, ਭਾਂਡੇ ਨੇ ਜੀ ਦੁੱਧ ਵਾਲੇ, ਉਹ ਕਰਦੇ ਆਪਾਂ ਸਾਫ਼। ਹੁਣ ਬਾਹਰ ਚੱਲ ਕੇ ਕਰੂੰਗੀ ਸਾਫ਼। ਮੈਂ ਸ਼ਾਮ ਦੇ ਟਾਈਮ ਤੇ ਕਦੇ ਕਦੇ ਸ਼ਾਮ ਨੂੰ ਹਜੇ ਅੰਦਰ ਭਾਂਡੇ ਸਾਫ਼ ਕਰ ਲੈਂਦੀ ਹਾਂ, ਪਰ ਸਵੇਰ ਟਾਈਮ ਤਾਂ ਮੈਂ ਬਾਹਰ ਹੀ ਸਾਫ਼ ਕਰਦੀ ਹਾਂ। ਹੁਣ ਕਈ ਵਾਰ ਇਹ ਆ ਵੀ ਉੱਥੇ ਚਲੋ ਆਸਾਨ ਜਿਹਾ ਹੁਣ ਸੁਭਾਅ ਜਿਹਾ ਪੈ ਗਿਆ ਹੈ ਨਾ, ਵੀ ਚਲੋ ਸੌਖਾ ਜਿਹਾ ਲੱਗਦਾ। ਚਲੋ ਜੀ, ਹੁਣ ਪਾਣੀ ਆਪਾਂ ਪੀ ਲਈ ਨਿੰਬੂ। ਆਲਰੇਡੀ ਇਹ ਵੀਡੀਓ ਬਣ ਗਿਆ 2 ਮਿੰਟ 26 27 28 ਸੈਕਿੰਡ ਦਾ। ਚਲੋ ਜੀ, ਹੁਣ ਪਾਣੀ ਪੀ ਕੇ ਮਿਲਦੀ ਹੈ, ਨਹੀਂ ਪਤਾ ਫਿਰ 3 ਦਾ ਹੀ ਪੂਰਾ ਹੋ ਜਾਵੇ। ਮਾੜਾ ਹੋਰ ਲੈ ਸਾਰੇ ਚ ਪੈ ਗਿਆ ਪਾਣੀ ਬੂਟਿਆਂ 'ਚ।
ਹਾਂ।
ਮੈਂ ਤੇ ਤੜਕਾ ਲਾ ਦੂੰਗੀ। ਲੈ ਦਿਖਾ ਦੇ ਨੇੜੇ ਚਟਣੀ, ਕੈਮਰਾਮੈਨ ਨੇੜੇ। ਲਓ ਜੀ, ਕੱਲੇ ਪਿਆਜ਼, ਹਰੀ ਮਿਰਚ ਆਪਾਂ ਚਟਣੀ ਕੁੱਟੀ ਜਿਹੜੀ ਐਂ ਤਾਂ ਲਾਲ ਮਿਰਚ ਵੀ ਪਾਈ ਆ ਥੋੜੀ ਜਿਹੀ, ਕਿਉਂਕਿ ਫਿਰ ਪਿਆਜ਼ ਵਾਲੀ ਚਟਣੀ ਤਾਂ ਲਾਲ ਜਿਹੀ ਵਧੀਆ ਲੱਗਦੀ ਆ। ਲਓ ਜੀ, ਬਸ ਕੈਮਰਾਮੈਨ ਕੈਮਰਾ ਆਫ। ਜੀ, ਚਟਣੀ ਆਪਾਂ ਕੁੱਟ ਲਈ ਤੇ ਹੁਣ ਆਪਾਂ ਲਾਉਣੇ ਇਹਨੂੰ ਤੜਕਾ। ਸਵੇਰੇ ਬਣਾਵਾਂਗੇ ਆਪਾਂ ਮਟਰ, ਅੱਜ ਲਏ ਸੀਗੇ ਮਟਰ ਮੈਂ। ਇਹਦੇ ਵਿੱਚ ਸਵੇਰੇ ਲਈ ਮੈਂ ਇੱਕ ਟਮਾਟਰ ਵੀ ਰੱਖਤਾ, ਹਰੀਆਂ ਮਿਰਚਾਂ ਵੀ ਰੱਖਤੀਆਂ। ਤੇ ਜਿਹੜਾ ਚਟਣੀ ਨੂੰ ਤੜਕਾ ਆਪਾਂ ਤੇਲ ਦਾ ਹੀ ਲਾਵਾਂਗੇ। ਬਾਅਦ ਦੇ ਵਿੱਚ ਆਪਾਂ ਜਦੋਂ ਖਾਵਾਂਗੇ ਨਾ ਰੋਟੀ, ਉਦੋਂ ਇਹਦੇ ਵਿੱਚ ਘੀ ਵਗੈਰਾ ਪਾ ਕੇ ਦੇ ਦੂੰਗੀ ਮੈਂ। ਪਰ ਇੱਕ ਵਾਰ ਤੜਕਾ ਜਿਹੜਾ ਮੈਂ ਚਟਣੀ ਨੂੰ ਤੇਲ ਦਾ ਹੀ ਲਾਉਣੀ ਹੁੰਦੀ ਹਾਂ, ਕਿਉਂਕਿ ਕਰਾਰੀ ਹੋ ਜਾਂਦੀ ਆ। ਲਓ ਜੀ, ਇੱਧਰ ਆਪਾਂ ਚੱਕਣਾ ਆ ਚਕਲਾ ਵੇਲਣਾ ਐਂਡ ਤਵਾ। ਲਓ ਜੀ, ਤੇਲ ਹੋ ਚੁੱਕਿਆ ਗਰਮ ਤੇ ਆਪਾਂ ਇਹਦੇ ਵਿੱਚ ਹੁਣ ਚਟਣੀ ਕਰ ਦਿੰਦੇ ਹਾਂ ਐਡ। ਲਓ ਜੀ, ਚਟਣੀ ਨੂੰ ਤੜਕਾ ਲੱਗ ਗਿਆ, ਸਬਜ਼ੀ ਮੈਂ ਰੱਖਤੀ ਗਰਮ ਹੋਣ ਦੇ ਲਈ ਤੇ ਹੁਣ ਲੱਗੇ ਫੁਲਕੇ ਬਣਾਉਣ। ਮੈਂ ਤੇ ਅੱਜ ਕਲੇਰ ਸਾਹਿਬ ਹੀ ਹਾਂ ਜੀ ਘਰ, ਬਸ ਮੈਂ ਤੇ ਇੱਕ ਅੱਧੀ ਖਾਣੀ ਆ ਰੋਟੀ, ਕਲੇਰ ਸਾਹਿਬ ਲਈ ਬਣਾਉਣੀ ਆ। ਦਹੀਂ ਦੂਹੀਂ ਦਾ ਆਪਾਂ ਕੰਮ ਨਿਬੇੜਤਾ, ਲਾਤੀ ਦਹੀਂ।
ਲਓ ਜੀ, ਲੱਗ ਗਈ ਸੀਗੀ ਰੋਟੀ ਬਣਾਉਣ ਤੇ ਕਲੇਰ ਸਾਹਿਬ ਦੀ ਨਾਲ ਦੀ ਨਾਲ ਮੈਂ ਜਿਵੇਂ ਕਿ ਰੋਟੀ ਪਾ ਕੇ ਉਹਨਾਂ ਨੂੰ ਪਹਿਲਾਂ ਫੜਾ ਆਊਂ ਪਲੇਟ ਲਗਾ ਕੇ ਉਹਨਾਂ ਦੀ। ਤੇ ਇੱਕ ਕਮੈਂਟ ਨੇ ਕਾਫੀ ਪਰੇਸ਼ਾਨ ਕੀਤਾ ਹੋਇਆ, ਜੋ ਕਿ ਮੈਂ ਵੀਡੀਓ ਅਪਲੋਡ ਕਰ ਵੀ ਚੁੱਕੀ ਹਾਂ। 28 ਮਈ ਨੂੰ ਮੈਂ ਕਹਿ ਚੁੱਕੀ ਹਾਂ ਉਹਨਾਂ ਨੂੰ ਵੀ ਮੈਂ ਵੀਡੀਓ ਅਪਲੋਡ ਕਰਤਾ ਹੈਂਡ ਵਾਸ਼ਿੰਗ ਵਾਲਾ। ਤੁਸੀਂ ਦੇਖਦੇ ਹੋਵੋਗੇ ਕਾਫੀ ਕਮੈਂਟ, ਅੱਜ ਤਾਂ ਹੱਦ ਹੀ ਹੋ ਗਈ, ਅੱਜ ਤਾਂ 4-5 ਕਮੈਂਟ ਹੀ ਲਗਾਤਾਰ ਉਹਨਾਂ ਨੇ ਉਹੀ ਸੇਮ ਪੇਸਟ ਹੀ ਕਰ ਰਹੇ ਨੇ ਉੱਥੇ ਕਮੈਂਟ, ਉਹ ਉਹਨਾਂ ਨੇ ਕਾਪੀ ਕਰਕੇ ਰੱਖਿਆ ਹੋਇਆ ਤੇ ਨਾਲ ਦੀ ਨਾਲ ਡੇਲੀ ਉਹਨਾਂ ਨੇ ਇਹ ਨਹੀਂ ਦੇਖਣਾ ਵੀ ਹੈ ਨਾ ਕਿਸੇ ਨੂੰ ਪਰੇਸ਼ਾਨੀ ਹੁੰਦੀ ਹੈ, ਚੱਕ ਕੇ ਪੇਸਟ ਕਰ ਦੇਣਾ। ਅੱਜ ਤਾਂ ਹੱਦ ਹੋ ਗਈ, 4-5 ਵਾਰੀ ਉਹਨਾਂ ਨੇ ਕੀਤਾ ਹੋਇਆ। ਸ਼ਾਇਦ ਉਹ ਹਿੰਦੀ ਬੋਲਦੇ ਨੇ, ਕਿਉਂਕਿ ਉਹਨਾਂ ਨੇ ਕਲੋਥ ਵਾਸ਼ਿੰਗ ਕਬ ਸੇ ਕਰੋਗੇ, ਕੱਲ ਸੇ ਕਰੋਗੇ ਸਿਸਟਰ ਪਲੀਜ਼, ਇਸ ਤਰ੍ਹਾਂ ਕਰਕੇ ਨਾ ਕਰਿਆ ਹੋਇਆ। ਹੈਂਡ ਵਾਸ਼ਿੰਗ ਸਾਊਂਡ ਦਿਖਾਓ ਇਸ ਤਰ੍ਹਾਂ ਕਰਕੇ। अरे भाई, मैं आपको रोज़ बोल रही हूँ कि मैंने कल भी बोला है आपको, भाई हो या बहन हो, मैंने आपको कल बोला है कि मैंने 28 मई को वीडियो अपलोड कर दिया था, बट मैं रोज़ रोज़ इस तरह के वीडियो नहीं अपलोड कर सकती क्योंकि मैं इतनी फ्री नहीं हूँ। मेरे मतलब मैंने घर का भी देखना होता है, अपने बच्चों को भी देखना होता है, अपने हस्बैंड को भी देखना होता है ना। ये तो नहीं है कि मैं फ्री हूँ भाई रोज़ रोज़ एक ही वीडियो डालूँ। चलो आपको नहीं दिक्कत, दूसरों को तो होती है ना, दूसरों को देखने वालों को होती है। आप चलो देख लोगे, आप वैसे तंग ही कर रहे हो, मुझे लग रहा है कि तंग कर रहे हो, क्योंकि इतना तो नहीं कोई करता, इतने कमेंट तो नहीं करता खैर कोई, है ना। तो आपने जितने कमेंट किए हैं इतने तो कोई भी नहीं करता। पर मैं आपको बता दूं भाई, जब बहन हो, सॉरी, मैं इस तरह क्या दोबारा दोबारा वीडियो अपलोड नहीं कर सकती हूँ। मैं आप ही की भाषा में आपको बोल रही हूँ, शायद आप हिंदी ही बोल रहे हो क्योंकि मैंने थोड़ा सा कमेंट से अंदाज़ा लगाया है, तो मैं नहीं कर सकती, सॉरी, है ना। तो आप I hope आप समझ गए होंगे, है ना। जैसे देखो आप कपड़े वॉश करते हो, वैसे ही मैं कपड़े वॉश करती हूँ। इसमें नई कौन सी बात है, कौन सी नई बात है बताओ मुझे, है ना। जैसे सभी कपड़े वॉश करते हैं वैसे ही मैं ब्रश लगाती हूँ, वैसे ही साबुन लगाती हूँ, वैसे ही मैं उसको खंगालती हूँ, वैसे ही मैं उसको सूखने के लिए तार पे डालती हूँ। इसमें कौन सी नई बात है, क्या देखना है आपको, मुझे समझ नहीं आ रही। चलो कोई बात नहीं, I hope आप समझ गए होगे। आप इस तरह के कमेंट प्लीज़ दोबारा मत करो, ਠੀਕ ਹੈ ਜੀ। ਚਲੋ ਜੀ, ਇੱਥੇ ਲੱਗ ਗਈ ਸੀਗੀ ਮੈਂ ਆਪਣਾ ਫੇਸ ਜਿਹੜਾ ਕਲੀਨ ਕਰ ਲਿਆ ਸੀ, ਜਾਣੀ ਕਿ ਧੋ ਲਿਆ ਸੀਗਾ। ਉਸ ਤੋਂ ਬਾਅਦ ਜਿਹੜੀ ਚੌਲਾਂ ਵਾਲੀ ਮੈਂ ਕਰੀਮ ਬਣਾ ਕੇ ਰੱਖੀ ਹੋਈ ਸੀ, ਇਹਨੂੰ ਬਸ ਕਰ ਰਹੀ ਸੀ ਫੇਸ 'ਤੇ ਮਸਾਜ। 10-15 ਮਿੰਟ ਜਿਵੇਂ ਕਿ ਮੈਂ ਮਸਾਜ ਕਰ ਲੈਂਦੀ ਹਾਂ। ਉਸ ਤੋਂ ਬਾਅਦ ਮੈਂ 40 ਮਿੰਟ ਇਹਨੂੰ ਇੱਦਾਂ ਹੀ ਆਪਣੇ ਫੇਸ 'ਤੇ ਰਹਿਣ ਦਿੰਦੀ ਹੈਗੀ, ਕਿਉਂਕਿ ਟਾਈਟ ਵੀ ਹੁੰਦੀ ਇਹਦੇ ਨਾਲ ਸਕਿੰਨ ਆਪਣੀ। ਤੁਸੀਂ ਦੇਖਿਓ ਲਗਾ ਕੇ ਇੱਕ ਫੇਸ ਪੈਕ ਦੀ ਤਰ੍ਹਾਂ ਫੇਸ ਮਤਲਬ ਕਿ ਇੱਦਾਂ ਟਾਈਟ ਟਾਈਟ ਅਕੜੇਵਾਂ ਜਾ ਜਾਂਦਾ, ਉਸ ਤਰ੍ਹਾਂ ਹੋ ਜਾਂਦਾ। ਬਹੁਤ ਜ਼ਿਆਦਾ ਵਧੀਆ ਸਕਿੰਨ ਹੁੰਦੀ ਇਹਦੇ ਨਾਲ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਮੇਰੀ ਥੋੜ੍ਹੀ ਕਰੀਮ ਰਹਿ ਅੱਜ ਅੱਜ ਦੀ ਸੀਗੀ, ਕੱਲ੍ਹ ਨੂੰ ਮੈਂ ਦੁਬਾਰਾ ਬਣਾਉਣ ਵਾਲੀ ਹਾਂ, ਪਰ ਦਵਾਈ ਮੇਰੀ ਕਾਫੀ ਟਾਈਮ ਤੋਂ ਬੰਦ ਆ ਜੀ, ਮਹੀਨੇ ਦੇ ਨੇੜੇ ਤੇੜੇ ਹੋ ਗਿਆ, ਕਿਉਂਕਿ ਜਾਇਆ ਹੀ ਨਹੀਂ ਗਿਆ। ਕਲੇਰ ਸਾਹਿਬ ਨੂੰ ਵੀ ਟਾਈਮ ਨਹੀਂ ਸੀ, ਬੱਚਿਆਂ ਨੂੰ ਵੀ ਨਹੀਂ ਸੀ, ਬੱਚੇ ਥੱਕ ਕੇ ਆਉਂਦੇ ਆ ਸ਼ਾਮ ਨੂੰ, ਫਿਰ ਮੈਨੂੰ ਇਹ ਹੋ ਜਾਂਦਾ ਕਿਉਂਕਿ 5 ਵਜੇ ਤੋਂ ਬਾਅਦ ਉਹ ਟੋਕਨ ਵਗੈਰਾ ਉੱਥੇ ਮਿਲਦਾ ਵੀ ਨਹੀਂ ਹੈਗਾ, ਫਿਰ ਜਾਣ ਦਾ ਫਾਇਦਾ ਵੀ ਨਹੀਂ ਹੁੰਦਾ, ਹੈ ਨਾ।
ਪਰ ਇਹ ਆ ਵੀ ਦਵਾਈ ਨਾ ਖਾਣ ਦੇ ਬਾਵਜੂਦ ਵੀ ਜਿਹੜੇ ਮੇਰੀਆਂ ਛਾਈਆਂ ਸੀ, ਉਹ ਜ਼ਿਆਦਾ ਕੁਛ ਵੀ ਵਧੀਆ ਨਹੀਂ ਹੈਗੀਆਂ, ਠੀਕ ਨੇ। ਪਹਿਲਾਂ ਵੀ ਕਾਫੀ ਮਤਲਬ ਕਿ ਕਾਫੀ ਗੈਪ ਪੈ ਗਿਆ ਸੀ ਮੇਰੀ ਦਵਾਈ ਦੇ ਵਿੱਚ, ਕਾਫੀ ਮਹੀਨਿਆਂ ਦਾ ਪੈ ਗਿਆ ਸੀਗਾ ਸਰਦੀ ਦੇ ਵਿੱਚ, ਹੈ ਨਾ। ਦੀਵਾਲੀ ਤੋਂ ਬਾਅਦ ਇੱਕ ਵਾਰੀ ਲੈ ਕੇ ਆਈ ਸੀ, ਦੁਬਾਰਾ ਨਹੀਂ ਜਾਇਆ ਗਿਆ। ਪਰ ਠੀਕ ਆ ਜੀ, ਇਸ ਤਰ੍ਹਾਂ ਘਰ ਜਿਹੜੀਆਂ ਆਪਾਂ ਕਰੀਮਾਂ ਬਣਾ ਕੇ ਲਗਾ ਲੈਂਦੇ, ਇਹ ਵੀ ਬਹੁਤ ਜ਼ਿਆਦਾ ਆਪਾਂ ਨੂੰ ਫਾਇਦਾ ਦਿੰਦੀਆਂ ਨੇ, ਹੈ ਨਾ। ਚਲੋ ਜੀ, ਇੱਥੇ ਲੱਗ ਗਈ ਸੀ 40 ਕੁ ਮਿੰਟ ਰੱਖਣ ਤੋਂ ਬਾਅਦ ਮੈਂ ਆਪਣਾ ਫੇਸ ਵਾਸ਼ ਕਰਨ, ਨਾਲ ਦੀ ਨਾਲ ਜਿਹੜੀ ਸ਼ੀਸ਼ੀ ਖਾਲੀ ਹੋਈ ਸੀਗੀ ਕਰੀਮ ਵਾਲੀ, ਇਹਨੂੰ ਵੀ ਮੈਂ ਲੱਗ ਗਈ ਸੀਗੀ ਧੋਣ। ਮੈਂ ਕਿਹਾ ਰੱਖਦਾ ਵੀ ਕੱਲ੍ਹ ਨੂੰ ਇਹਦੇ ਵਿੱਚ ਦੁਬਾਰਾ ਆਪਾਂ ਕਰੀਮ ਬਣਾ ਕੇ ਪਾ ਲਵਾਂਗੇ, ਹੈ ਨਾ। ਚਲੋ ਜੀ, ਇਹ ਸੀ ਮੇਰਾ ਈਵਨਿੰਗ ਤੇ ਥੋੜ੍ਹਾ ਜਿਹਾ ਮਾਰਨਿੰਗ ਦਾ ਜਿਹੜਾ ਸੀਗਾ ਰੂਟੀਨ ਸ਼ੇਅਰ ਕੀਤਾ ਤੁਹਾਡੇ ਨਾਲ। ਤੇ ਚਲੋ।